ਨੋਟਬੰਦੀ ਦਾ ਅੱਜ 25ਵਾਂ ਦਿਨ ਹੈ। ਬੈਂਕਾਂ 'ਚ ਕੈਸ਼ ਓਨਾ ਨਹੀਂ ਹੈ ਜਿੰਨਾ ਹੋਣਾ ਚਾਹੀਦਾ ਸੀ, ਇਸ ਕਰਕੇ ਲਾਈਨਾਂ ਤਾਂ ਲੱਗ ਰਹੀਆਂ। ਪਰ ਇਸ ਤੋਂ ਇਲਾਵਾ ਇੱਕ ਜਿਹੜੀ ਵੱਡੀ ਸਮੱਸਿਆ ਹੈ ਕਿ 25 ਦਿਨਾਂ 'ਚ ਅਸੀਂ ਕੋਈ ਇੱਦਾਂ ਦਾ ਸਿਸਟਮ ਵੀ ਨਹੀਂ ਬਣਾ ਸਕੇ ਕਿ ਲਾਈਨਾਂ 'ਚ ਲੱਗਣਾ ਥੋੜ੍ਹਾ ਆਸਾਨ ਹੋਏ। ਸਵੇਰ ਤੋਂ ਲੋਕ ਖੜ੍ਹੇ ਹੈ, ਨੰਬਰ ਆਉਂਦੇ ਤੱਕ ਪੈਸਾ ਮਿਲੇਗਾ ਨਹੀਂ ਮਿਲੇਗਾ, ਇਹਦੇ ਬਾਰੇ ਅਜੇ ਤੱਕ ਕੋਈ ਕਿਸੇ ਨੂੰ ਕੁਝ ਨਹੀਂ ਪਤਾ। ਅਸੀਂ ਮਕਸੂਦਾਂ 'ਚ ਹਾਂ ਇਸ ਟਾਈਮ, ਇਲਾਹਾਬਾਦ ਬੈਂਕ ਹੈ ਤੇ ਸਵੇਰੇ 10:30 ਵਜੇ ਤੋਂ ਇੱਥੇ ਲਾਈਨਾਂ ਲੱਗੀਆਂ। ਇਲਾਹਾਬਾਦ ਬੈਂਕ 'ਚ ਜਿਹੜੇ ਲੋਕ ਡੇਲੀ ਆ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ATM ਇੱਥੇ ਇੱਕ ਵੀ ਦਿਨ ਚੱਲਿਆ ਨਹੀਂ। ਇਹਦੇ ਨਾਲ ਹੀ ਸਟੇਟ ਬੈਂਕ ਆਫ ਪਟਿਆਲਾ ਹੈ, ਉੱਥੇ ਦਾ ਕੈਸ਼ ਹੀ ਨਹੀਂ ਹੈ, ਇਸ ਲਈ ਉੱਥੇ ਕੋਈ ਲਾਈਨਾਂ 'ਚ ਲੱਗਿਆ ਵੀ ਨਹੀਂ ਹੈ। ਇੱਥੇ ਖੜੇ ਬਜ਼ੁਰਗਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਕਿਸ ਤਰੀਕੇ ਦੀਆਂ ਦਿੱਕਤਾਂ ਆ ਰਹੀਆਂ। ਹਾਂਜੀ ਸਰ, ਤੁਹਾਡਾ ਕੀ ਨਾਮ ਹੈ?
ਅਮਰੀਕ ਸਿੰਘ ਜੀ।
ਅੱਛਾ, ਤੇ ਕੀ ਪ੍ਰੋਬਲਮ ਹੈ ਜਿੱਦਾਂ ਬਜ਼ੁਰਗਾਂ ਵਾਸਤੇ ਲਾਈਨ ਨਹੀਂ ਹੈ ਅਲੱਗ?
ਨਹੀਂ ਸਰ,
ਤੇ ਲਾਈਨ ਤਾਂ ਲਗਾਈ ਜਾ ਸਕਦੀ ਹੈ।
ਲਾਈਨ ਲਗਾਈ ਜਾ ਸਕਦੀ ਆ, ਲੇਕਿਨ ਇਹ ਹੋਣਾ ਚਾਹੀਦਾ ਆ ਕਿ ਕੋਈ ਇਹਨਾਂ ਦਾ ਸਿਸਟਮ ਬਣੇ, ਟੋਕਨ ਸਿਸਟਮ ਬਣ ਜਾਵੇ ਕਿ ਜੇ ਟਾਈਮ ਨਾ ਖਰਾਬ ਹੋਵੇ। ਸਵੇਰ ਸਵੇਰੇ ਮੈਂ 8 ਵਜੇ ਇੱਕ ਵਾਰੀ ਨੰਬਰ ਲਾ ਕੇ ਇੱਥੇ ਬੈਠ ਕੇ ਚਲੇ ਗਿਆ। ਉਸ ਤੋਂ ਬਾਅਦ ਮੈਂ ਇੱਕ ਜਰਾ ਘਰ ਚਾਹ ਪਾਣੀ ਪੀਣ ਚਲੇ ਗਿਆ। ਉਸ ਤੋਂ ਬਾਅਦ ਮੇਰਾ 60 ਨੰਬਰ ਤੇ ਜਾ ਕੇ ਮੈਨੂੰ ਜਾ ਕੇ ਲੱਗਣਾ ਪਿਆ। ਇਹ ਬਹੁਤ ਵੱਡੀ ਸਮੱਸਿਆ ਹੈ ਜਿਹੜੀ ਕਿ ਟਾਈਮ ਨਾਲ ਸਾਨੂੰ ਇੱਥੇ ਟਾਈਮ ਸਾਡਾ ਖਰਾਬ ਹੋ ਰਿਹਾ, ਯਾਨੀ ਕਿ ਬਹੁਤ ਜ਼ਿਆਦਾ। ਹਾਂਜੀ।
ਤੁਸੀਂ ਕਿੰਨੇ ਵਜੇ ਆਏ ਸਰ?
ਮੈਂ ਤਾਂ ਉੱਦਾਂ 10:45 ਆਇਆ ਸੀ। ਓਲਡ ਏਜ ਵਾਸਤੇ ਤੇ ਜ਼ਰੂਰ ਹੋਣਾ ਚਾਹੀਦਾ ਕੋਈ ਸਿਸਟਮ। ਚਲੋ ਜਿਹੜਾ ਬੰਦਾ ਨਹੀਂ ਖੜਾ ਹੋ ਸਕਦਾ, ਉਹਦੇ ਵਾਸਤੇ ਬੜੀ ਵੱਡੀ ਪ੍ਰੋਬਲਮ।
ਬਜ਼ੁਰਗਾਂ ਨਾਲ ਇੱਕ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਕਿ ਜਦੋਂ ਉਹ ਲਾਈਨ 'ਚ ਲੱਗ ਜਾਂਦੇ ਨੇ, 2 ਘੰਟੇ 3 ਘੰਟੇ ਬਾਅਦ ਅਗਰ ਉਹ ਥੱਕ ਗਏ, ਉਹ ਦੁਬਾਰਾ ਘਰ ਜਾਂਦੇ ਆ, ਫਿਰ ਦੁਬਾਰਾ ਆਏ ਤਾਂ ਲਾਈਨ ਦੁਬਾਰਾ ਤੋਂ ਉਨੀ ਵੱਡੀ ਹੋ ਜਾਂਦੀ ਹੈ। ਤੇ ਇਸ ਕਰਕੇ ਕੋਈ ਇੱਦਾਂ ਦਾ ਨੋਟੀਫਿਕੇਸ਼ਨ ਨਹੀਂ ਆ ਰਿਹਾ, ਕੋਈ ਇੱਦਾਂ ਦੀ ਸਰਕਾਰ ਵੱਲੋਂ ਗੱਲ ਨਹੀਂ ਆ ਰਹੀ ਕਿ ਜਿਹੜੇ ਸਰਕਾਰੀ ਬੈਂਕ ਹੈ ਉਹ ਤਾਂ ਬੜਾ ਈਜ਼ੀਲੀ ਆਪਣਾ ਇੱਕ ਟੋਕਨ ਸਿਸਟਮ ਸ਼ੁਰੂ ਕਰ ਸਕਦੇ ਆ ਤਾਂ ਕਿ ਘੱਟੋ ਘੱਟ ਬਜ਼ੁਰਗਾਂ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਾ ਆਏ ਤੇ ਉਹਨਾਂ ਨੂੰ ਲਾਈਨ 'ਚ ਲੱਗੇ ਬਿਨਾਂ, ਮਤਲਬ ਟਾਈਮ ਤਾਂ ਓਨਾ ਹੀ ਲੱਗੇਗਾ ਪਰ ਲਾਈਨ 'ਚ ਲੱਗੇ ਬਿਨਾਂ ਉਹਨਾਂ ਨੂੰ ਕੈਸ਼ ਮਿਲ ਜੇ। ਪਰ ਅਜੇ ਤੱਕ ਇੱਦਾਂ ਦਾ ਕੋਈ ਸਿਸਟਮ ਸਾਨੂੰ ਦੇਖਣ ਨੂੰ ਨਹੀਂ ਮਿਲ ਰਿਹਾ। ਸਵੇਰੇ 10:30 ਵਜੇ ਦੇ ਇੱਥੇ ਬਜ਼ੁਰਗ ਲਾਈਨਾਂ 'ਚ ਖੜ੍ਹੇ ਆ। ਸਿਸਟਮ ਦੀ ਇੱਕ ਵੱਡੀ ਕਮੀ ਦੇਖਣ ਨੂੰ ਆ ਰਹੀ ਹੈ ਜਲੰਧਰ ਦੇ ਤਕਰੀਬਨ ਤਕਰੀਬਨ ਸਾਰੇ ਬੈਂਕਾਂ 'ਚ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ABP news, Jalandhar.